ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਹਲਾਂ ਦੇ ਵਾਸੀ ਹਾਂ ਜੱਦੀ। ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਣ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ। ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ। ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ। ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ। ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ ਦਸ ਪੰਦਰਾਂ ਜਣੇ, ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ। ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬ- ਬਹੁਤ ਬੁਰਾ ਹਾਲ ਇੱਧਰੋਂ ਦਾ।
ਕਿੰਨੇ ਜਾਣੇ ਸੀ ਟੋਟਲ?
ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ, ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਣ ਸ਼ਾਹ ਲਾਗੇ।
ਗਲੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ?
ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ?
ਤਿੰਨ ਐਲ ਸੀ ਡੀਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ।
ਕਿਹਦੇ ਸੱਟਾਂ ਲੱਗੀਆਂ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ ਤੇ ਲੱਗੀ ਹੈ। ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਸਰਕਾਰ ਤੇ ਕਹਿੰਦੀ ਵੀ ਨਸ਼ਾ ਕੀ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ। ਇੱਥੇ ਮਾਹਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਫਿਰ ਨੇ ਵੀ ਉੱਤੇ ਅਫਸਰਾਂ
ਹਾਂਜੀ, ਬਹੁਤ ਜ਼ਿਆਦਾ ਨਸ਼ਾ, ਇੱਥੋਂ ਤੇ ਲੰਘਣਾ ਬਹੁਤ ਮੁਸ਼ਕਲ ਆ। ਬਾਬੇ ਪਿੱਟਣ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਵਾ। ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਦੇ, ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਮੰਗ ਕੀ ਕਰ?
ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਜਿਹੜੀ ਵੀ ਆਈ ਸਾਹਮਣੇ ਕੀ
ਸੀਸੀਟੀਵੀ ਵਿੱਚ ਵੇਖੋ ਸਾਰਾ। ਹਾਂਜੀ, ਹੈਗੀ ਹੈ ਸੀਸੀਟੀਵੀ। ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ ਡੀਵੀਆਰ ਦੇ ਵਿੱਚ ਰਿਕਾਰਡਿੰਗ ਹੋ ਗਈ ਆ। ਪੁਲਿਸ।
ਮੇਰਾ ਨਾਮ ਰਜਵੰਤ ਕੌਰ।
ਰਹਿਣ ਵਾਲੇ?
ਮਾਹਲਾਂ ਦੇ।
ਮਸਲਾ ਜਿਹੜਾ ਜੀ ਝਗੜਾ?
ਇਹ ਇੱਥੇ ਸਾਡੇ ਬੂਹੇ ਅੱਗੇ ਆਣ ਕੇ ਗਾਲਾਂ ਕੱਢਣ ਡਿਆ ਸੀ।
ਚਾਂਗਰਾ ਮਾਰਦੇ, ਗਾਲਾਂ ਕੱਢਦੇ ਆ। ਹੈਂ, ਤੇ ਇਹ ਧਮਕੀਆਂ ਦੇਣ ਡਿਆ ਤੇ ਇੱਥੇ ਖਲੋਤਾ
ਧਮਕੀਆਂ ਦੇ ਕੇ ਜਾਂਦੇ ਆ ਸਾਡੇ ਬੱਚਿਆਂ ਨੂੰ।
ਹੂੰ ਬਾਈ
ਤੇ ਗਾਲਾਂ ਕੱਢੀ ਜਾਵੇ। ਇਹਨੇ ਗਾਂਹ ਹੋ ਕੇ ਇਹਨੂੰ ਵੇਖਿਆ ਵੀ ਤੂੰ ਸਾਨੂੰ ਗਾਲਾਂ ਕਿਉਂ ਕੱਢਣ ਡਿਆ, ਤੇ ਇਹਨੂੰ ਇੱਟਾਂ ਰੋੜੇ ਮਾਰਨ ਲੱਗ ਪਿਆ। ਹੈਂ, ਇੱਟਾਂ ਰੋੜੇ ਤੇ ਮਾਰੀਆਂ, ਇਹਦੇ ਕੱਪੜੇ ਵੇਖੋ ਪਾੜੇ ਆ, ਬਨੈਣਾਂ ਬਨੂਣਾ ਵੀ ਪਾੜੀਆਂ। ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ।
ਮੈਂ ਤਾਂ ਮੋਟਰਸਾਈਕਲ
ਹੈਂ, ਮੁੜ ਕੇ ਇਹ ਉੱਥੋਂ ਇੱਟਾਂ ਰੋੜੇ ਜੋ ਚਲਾਉਣ ਲੱਗ ਪਏ। ਪੰਜਾਹ ਜਾਣੇ ਉਹਦੇ ਲੈ ਆਏ, ਪੰਜਾਹ ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ। ਬੂਹਾ ਭੰਨ ਕੇ ਇੱਟਾਂ ਰੋੜੇ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ ਐਲ ਸੀਡੀਆਂ ਤੋੜ ਗਏ ਆ, ਤਿੰਨ ਐਲ ਸੀਡੀਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ, ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ।
ਕੰਪਿਊਟਰ
ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਇਹ ਵੀ ਤੁਹਾਨੂੰ ਖਤਰਾ ਜੀ?
ਹੈਂ, ਸਾਨੂੰ ਬਹੁਤ ਜ਼ਿਆਦਾ ਖਤਰਾ ਜੇ
ਨਹੀਂ ਖਤਰਾ।
ਕੀ ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੁਣ, ਸਾਨੂੰ ਖਤਰਾ ਜੇ ਸਾਨ। ਹੈਂ, ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ।
ਹੂੰ
ਹੈਂ, ਸਾਰੀ ਦਿਹਾੜੀ ਇੱਥੇ ਐ ਗਾਹ ਮਚਾ ਛੱਡਦੇ ਆ, ਸਾਡੇ ਬੂਹੇ ਅੱਗੋਂ ਦੀ ਐ ਲੰਘਦੇ।
ਅਸੀਂ ਢਾਉਂਦੇ ਆ ਤੇ।
ਨਸ਼ਾ ਰੋਕਣ ਨੂੰ ਲੈ ਕੇ ਤੁਹਾਨੂੰ ਹਮਲਾ ਕੀਤਾ?
ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ ਸਰਕਾਰ ਨੂੰ। ਅਸੀਂ ਇਹ ਕਹਿੰਦੇ ਆ ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ।
ਜੇ ਤੁਹਾਡੇ ਪਰਿਵਾਰ ਨੂੰ ਕੋਈ ਜਾਨੀ ਨੁਕਸਾਨ, ਕੌਣ ਜ਼ਿੰਮੇਵਾਰ ਹੈ?
ਹੈਂ, ਜੇ ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ।
ਇਤਲਾਹ ਮਿਲੀ ਵੀ ਇਹਨਾਂ ਨੇ ਇੰਟੀਮੇਸ਼ਨ ਦਿੱਤੀ ਆ ਆਪਣਾ ਆਪਣੇ ਮੋਬਾਇਲ ਨੰਬਰ 'ਤੇ ਵੀ ਆਹ ਬੰਦੇ ਕੋਲ ਲੰਬੂ ਆ ਤੇ ਨਾਲ ਕੋਈ ਹੋਰ ਮੁੰਡੇ ਆਏ ਆ, ਤੇ ਇਹ ਕਹਿੰਦੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਉਹ ਜਿਹੜੇ ਘਰ ਸਾਡੇ ਆਏ ਆ, ਆਏ ਵੀ ਆ। ਚਲੋ ਮੈਂ ਮੌਕਾ ਵੇਖਿਆ ਆ ਤੇ ਭੰਨ ਤੋੜ ਉਹਨਾਂ ਕਾਫੀ ਕੀਤੀ ਆ। ਜੋ ਲੀਗਲ ਪ੍ਰੋਸੈਸ ਆ, ਜੋ ਲੀਗਲ ਕਾਰਵਾਈ ਬਣਦੀ ਕੀਤੀ ਜਾਊ।
ਸੀਸੀਟੀਵੀ ਦੇ ਸਾਹਮਣੇ?
ਹਾਂ, ਉਹ ਵੀ ਆਈ ਹੈ ਜੀ।
ਤੇ ਰੋਡ ਵੀ ਚੱਲੇ ਜੀ?
ਉਹ ਹਾਂ, ਰੋੜੇ ਚੱਲੇ ਆ। ਇਨ ਘਰ ਵਿੱਚ ਵੀ ਐਂਟਰੀ ਹੋਈ ਉਹਨਾਂ ਦੀ। ਉਹਨਾਂ ਨੇ ਘਰ ਵਿੱਚ ਅੰਦਰ ਦਾਖਲ ਹੋ ਕੇ ਜਿਹੜੇ ਉਹ ਅ, ਭੰਨ ਤੋੜ ਸਮਾਨ ਦੀ ਕੀਤੀ ਆ।
ਕਾਰਨ ਕੀ ਹੈ ਇਸ ਤਰ੍ਹਾਂ?
ਤੁਹਾਨੂੰ ਦੱਸਿਆ ਕੋਈ
ਗੱਲ ਇਹੋ ਤੇ ਮੈਂ ਨਾ ਪੁੱਛਣ ਡਿਆ, ਪੂਰਾ ਕਲੀਅਰ ਕਰਾਂਗੇ ਤੇ ਫੇਰ ਹੀ ਹੈ ਨਾ। ਹੁਣ ਗੱਲ ਤੇ ਆ
ਕੋਈ ਜ਼ਖਮੀ ਕੋਈ ਜ਼ਖਮੀ ਹੋਇਆ ਪਰਿਵਾਰ?
ਹੈਂ?
ਸੱਟ ਸੁੱਟ ਵੀ ਲੱਗੀ ਕਿਸੇ ਦੇ?
ਨਹੀਂ, ਸੱਟ ਉਹ ਮੁੰਡਾ ਕਹਿੰਦਾ ਸੀ ਮੇਰੇ ਲੱਗੀ ਆ ਮਾੜੀ।
ਸੱਟ ਲੱਗੀ ਆ ਮੁੰਡੇ ਦੇ, ਇੱਟ ਮਾਰੀ ਆ, ਇਹਦੇ ਮਾਰੀ।
ਹਾਂ, ਮੁੰਡਾ ਕਹਿੰਦਾ ਸੱਟ ਲੱਗੀ ਮਾੜੀ।
ਇੱਥੇ ਮੇਰੇ ਇੱਕ ਮਿੰਟ, ਇੱਕ ਮਿੰਟ। ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਅਸੀਂ ਕਾਰਵਾਈ ਨੂੰ ਕਿਹਾ ਵੀ ਦਰਖਾਸਤ ਦਿਓ ਆਣ ਕੇ, ਆਪਾਂ ਜੋ ਬਣਦੀ ਲੀਗਲ ਪ੍ਰੋਸੈਸ ਕਾਰਵਾਈ ਕਰਦੇ, ਪਰਚਾ ਦੇ ਦਿੰਦੇ।